ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ SAHITGYAAN MAHASAGAR ਦੇ ਮੰਚ ਉੱਤੇ। ਅੱਜ ਅਸੀਂ ਸੁਰਜੀ ਜੋ ਆਪਾਂ ਪੜ੍ਹ ਰਹੇ ਸੀ ਸ਼ਿਵ ਕੁਮਾਰ ਬਟਾਲਵੀ, ਇਹਨਾਂ ਦਾ ਜੋ ਭਾਗ 2 ਹੈ ਤੈਨੂੰ ਦਿਆਂ ਹੰਝੂਆਂ ਦਾ ਭਾੜਾ, ਇਸ ਰਚਨਾ ਨੂੰ ਅਸੀਂ ਪੜ੍ਹਾਂਗੇ। ਤੈਨੂੰ ਦਿਆਂ ਹੰਝੂਆਂ ਦਾ ਭਾੜਾ ਨੀ ਪੀੜਾਂ ਦਾ ਪਰਾਗਾ ਭੁੰਨ ਦੇ, ਭੱਠੀ ਵਾਲੀਏ ਭੱਠੀ ਵਾਲੀਏ ਚੰਬੇ ਦੀਏ ਡਾਲੀਏ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ, ਭੱਠੀ ਵਾਲੀਏ ਓ ਭੱਠੀ ਵਾਲੀਏ। ਇਸ ਰਚਨਾ ਦੇ ਵਿੱਚ ਹੰਝੂਆਂ ਦਾ ਭਾੜਾ, ਇਸ ਵਿੱਚ ਜੋ ਕਵੀ ਹੈ ਉਹ ਗੱਲ ਕਰਦਾ ਹੈ ਭੱਠੀ ਵਾਲੀ ਦੇ ਬਾਰੇ। ਭਾਵ ਜਿਵੇਂ ਆਪਾਂ ਛੋਲੇ ਜਾਂ ਫਿਰ ਕਣਕ ਵਣਕ ਜੋ ਵੀ ਆਪਾਂ ਭੁਨਾਣ ਜਾਂਦੇ ਹਾਂ, ਜਿਹਨੂੰ ਆਪਣੇ ਮੇਵਾਤ ਦੇ ਖੇਤਰ ਦੇ ਵਿੱਚ ਆਪਾਂ ਹੋਲਾਂ ਕਹਿੰਦੇ ਹਾਂ, ਆਪਾਂ ਜਦ ਭੁਨਾਣ ਜਾਂਦੇ ਹਾਂ ਤਾਂ ਉੱਥੇ ਹੀ ਲੇਖਕ ਇੱਕ ਕਾਲਪਨਿਕ ਰੂਪ ਦੇ ਵਿੱਚ ਰਚਨਾ ਨੂੰ ਲਿਖਦਾ ਹੈ ਕਿ ਉਹ ਭੱਠੀ ਵਾਲੀ ਕੋਲ ਜਾਂਦਾ ਹੈ ਔਰ ਉਹਦੇ ਅੱਗੇ ਗੁਜ਼ਾਰਿਸ਼ ਕਰਦਾ ਹੈ ਕਿ ਹੇ ਭੱਠੀ ਵਾਲੀਏ, ਕਿ ਤੂੰ ਮੇਰੇ ਪੀੜਾਂ ਦਾ ਪਰਾਗਾ ਭੁੰਨ ਦੇ। ਜੋ ਪੀੜਾਂ ਦਾ ਪਰਾਗਾ ਨਹੀਂ, ਪੰਡ ਹੈ ਜੋ ਉਹਦੇ ਕੋਲ, ਦੁੱਖਾਂ ਦੀ ਪੰਡ, ਪੀੜਾਂ ਦਾ ਪਰਾਗਾ ਦਾ ਮਤਲਬ ਹੈ ਦੁੱਖਾਂ ਦੀ ਪੰਡ, ਤੂੰ ਉਹਨੂੰ ਭੁੰਨ ਦੇ ਔਰ ਮੈਂ ਇਸ ਚੀਜ਼ ਦਾ ਤੈਨੂੰ ਹੰਝੂਆਂ ਦਾ ਭਾੜਾ, ਭਾਵ ਤੈਨੂੰ ਮੈਂ ਕਿਰਾਇਆ ਦੇਵਾਂਗਾ। ਅੱਗੇ ਦੇਖੋ, ਹੋ ਗਿਆ ਕੁਵੇਲਾ ਮੈਨੂੰ ਢਲ ਗਈਆਂ ਛਾਵਾਂ ਨੀ, ਬੇਲੀਆਂ ਚੋਂ ਮੁੜ ਆਈਆਂ ਮੱਝੀਆਂ ਤੇ ਗਾਵਾਂ ਨੀ। ਇਧਰ ਕਵੀ ਕਹਿ ਰਿਹਾ ਹੈ ਕਿ ਮੈਨੂੰ ਕਾਫੀ ਸਮਾਂ ਹੋ ਗਿਆ, ਕੁਵੇਲਾ ਹੋ ਗਿਆ ਔਰ ਛਾਵਾਂ ਵੀ ਨੇ ਜੋ ਢਲ ਗਈਆਂ ਨੇ, ਜੋ ਇਹ ਦਰਸਾਉਂਦੀਆਂ ਨੇ ਕਿ ਰਾਤ ਹੋਣ ਵਾਲੀ ਹੈ। ਜੋ ਮੱਝਾਂ ਔਰ ਗਾਵਾਂ ਚਰਨ ਗਈਆਂ ਸੀ ਉਹ ਵਾਪਿਸ ਆਪਣੇ ਘਰ ਆ ਚੁੱਕੀਆਂ ਨੇ। ਉਹ ਪਾਇਆ ਚਿੜੀਆਂ ਨੇ ਚੀਕ ਚਿਹਾੜਾ ਨੀ ਪੀੜਾਂ ਦਾ ਪਰਾਗਾ ਭੁੰਨ ਦੇ, ਭੱਠੀ ਵਾਲੀਏ ਭੱਠੀ ਵਾਲੀਏ, ਤੈਨੂੰ ਦਿਆਂ ਹੰਝੂਆਂ ਦਾ ਭਾੜਾ ਨੀ ਪੀੜਾਂ ਦਾ ਪਰਾਗਾ ਭੁੰਨ ਦੇ, ਭੱਠੀ ਵਾਲੀਏ ਭੱਠੀ ਵਾਲੀਏ। ਇੱਥੇ ਕਵੀ ਕਹਿੰਦਾ ਹੈ ਕਿ ਚਿੜੀਆਂ ਨੇ ਚੀਕ ਚਿਹਾੜਾ ਪਾਤਾ ਹੈ, ਭਾਵ ਸ਼ਾਮ ਹੋ ਗਈ ਹੈ ਤੇ ਸਾਰੇ ਪੰਛੀ ਵੀ ਆਪਣੇ ਆਪਣੇ ਆਲਣਿਆਂ ਤੇ ਵਾਪਿਸ ਆ ਗਏ ਨੇ। ਕਿ ਤੇਰੇ ਅੱਗੇ ਮੇਰੀ ਗੁਜ਼ਾਰਿਸ਼ ਹੈ ਕਿ ਮੇਰੇ ਪੀੜਾਂ ਦੇ ਪਰਾਗੇ ਨੂੰ, ਭਾਵ ਮੇਰੇ ਦੁੱਖਾਂ ਦੀ ਪੰਡ ਨੂੰ ਹੁਣ ਤਾਂ ਤੂੰ ਭੁੰਨ ਦੇ। ਮੈਂ ਤੈਨੂੰ ਇਹਦੇ ਲਈ ਸਪੈਸ਼ਲ ਹੰਝੂਆਂ ਦਾ ਭਾੜਾ ਵੀ, ਭਾਵ ਤੇਰਾ ਜੋ ਵੀ ਖਰਚਾ ਹੋਏਗਾ, ਤੇਰਾ ਜੋ ਮਿਹਨਤਾਨਾ ਹੋਏਗਾ, ਉਹ ਮੈਂ ਤੈਨੂੰ ਦੇਵਾਂਗਾ। ਅੱਗੇ ਦੇਖੋ ਲੇਖਕ ਕੀ ਕਹਿੰਦਾ, ਛੇਤੀ ਛੇਤੀ ਕਰੀਂ, ਮੈਂ ਤੇ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ। ਕਵੀ ਉਹਨੂੰ ਕਹਿੰਦਾ ਹੈ ਕਿ ਤੂੰ ਛੇਤੀ ਛੇਤੀ ਕਰ, ਕਿਉਂਕਿ ਮੈਂ ਬੜੀ ਦੂਰ ਜਾਣਾ ਹੈ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ। ਭਾਵ ਇੱਥੇ ਕਵੀ ਕਹਿ ਰਿਹਾ ਹੈ, ਜਿੱਥੇ ਮੇਰੀ ਸੋਚ ਵਰਗੇ ਲੋਕ ਚਲੇ ਗਏ ਨੇ, ਇਸ ਦੁਨੀਆ ਨੂੰ ਛੱਡ ਗਏ ਨੇ, ਮੈਂ ਵੀ ਉੱਥੇ ਹੀ ਜਾਣਾ ਹੈ। ਇਸ ਲਈ ਤੂੰ ਜਲਦੀ ਕਰ ਔਰ ਮੇਰੇ ਦੁੱਖਾਂ ਦੇ ਪੰਡ ਨੂੰ ਜਲਦੀ ਪੁਣ ਦੇ। ਉਸ ਪਿੰਡ ਦਾ ਸੁਣੀਦਾ ਰਾਹ ਮਾੜਾ ਨੀ, ਪੀੜਾਂ ਦਾ ਪਰਾਗਾ ਪੁੰਨ ਦੇ, ਭੱਠੀ ਵਾਲੀਏ, ਭੱਠੀ ਵਾਲੀਏ, ਤੈਨੂੰ ਦਿਆਂ ਹੰਝੂਆਂ ਦਾ ਭਾੜਾ ਨੀ, ਪੀੜਾਂ ਦਾ ਪਰਾਗਾ ਪੁੰਨ ਦੇ, ਭੱਠੀ ਵਾਲੀਏ, ਭੱਠੀ ਵਾਲੀਏ। ਕਵੀ ਕਹਿੰਦਾ ਹੈ ਕਿ ਮੈਂ ਸੁਣਿਆ ਹੈ ਕਿ ਉਸ ਪਿੰਡ ਦਾ ਰਾਹ ਬੜਾ ਮਾੜਾ ਹੈ, ਭਾਵ ਜਿੱਥੇ ਪੂਰੀ ਦੁਨੀਆ ਚਲੀ ਗਈ ਹੈ ਮੇਰੇ ਸੋਚ ਵਰਗੀ, ਜਦ ਮੈਂ ਉੱਥੇ ਜਾਵਾਂਗਾ ਉਹਦਾ ਰਾਹ ਬੜਾ ਕਠਿਨ ਹੈ। ਇਸ ਲਈ ਤੂੰ ਮੇਰੇ ਪੀੜਾਂ ਦੇ ਪਰਾਗੇ ਨੂੰ ਜਲਦ ਤੋਂ ਜਲਦ ਭੁੰਨ ਦੇ, ਇਹਦੇ ਲਈ ਮੈਂ ਤੈਨੂੰ ਮਿਹਨਤਾਨਾ ਵੀ ਦੇਵਾਂਗਾ। ਅੱਗੇ ਕਵੀ ਕੀ ਕਹਿੰਦਾ ਹੈ? ਮੇਰੀ ਵਾਰੀ ਪੱਤਿਆਂ ਦੀ ਪੰਡ ਸਿੱਲ੍ਹੀ ਹੋ ਗਈ, ਮੇਰੀ ਵਾਰੀ ਪੱਤਿਆਂ ਦੀ ਪੰਡ ਸਿੱਲ੍ਹੀ ਹੋ ਗਈ, ਮਿੱਟੀ ਦੀ ਕੜਾਹੀ ਤੇਰੀ ਕਾਹਨੂੰ ਪੀਲੀ ਹੋ ਗਈ। ਓ ਤੇਰੇ ਸੇਕ ਨੂੰ, ਤੇਰੇ ਸੇਕ ਨੂੰ, ਓ ਤੇਰੇ ਸੇਕ ਨੂੰ ਕੀ ਵੱਜਿਆ ਦੁਗਾੜਾ ਨੀ, ਪੀੜਾਂ ਦਾ ਪਰਾਗਾ ਪੁੰਨ ਦੇ, ਭੱਠੀ ਵਾਲੀਏ, ਭੱਠੀ ਵਾਲੀਏ, ਨੀ ਤੈਨੂੰ ਦਿਆਂ ਹੰਝੂਆਂ ਦਾ ਭਾੜਾ ਨੀ, ਪੀੜਾਂ ਦਾ ਪਰਾਗਾ ਪੁੰਨ ਦੇ। ਇੱਥੇ ਕਵੀ ਕਹਿੰਦਾ ਹੈ ਕਿ ਜਦ ਮੇਰਾ ਸਮਾਂ ਆਇਆ ਤਾਂ ਤੂੰ ਆਖਦੀ ਹੈ ਕਿ ਤੇਰੀ ਪੰਡ, ਭਾਵ ਜੋ ਤੂੰ ਲੈ ਕੇ ਆਇਆ ਹਾਂ ਮੈਂ, ਉਹ ਯਾਨੀ ਮੇਰੇ ਦੁੱਖਾਂ ਦੇ ਦਰਦ ਨੇ ਜਿਹੜੇ, ਉਹ ਗਿੱਲੇ ਹੋ ਚੁੱਕੇ ਨੇ, ਸਿੱਲ੍ਹੀ ਹੋ ਚੁੱਕੀ ਹੈ। ਔਰ ਤੇਰੀ ਜੋ ਮਿੱਟੀ ਦੀ ਕੜਾਹੀ ਹੈ, ਉਹ ਵੀ ਇਸ ਟਾਈਮ ਪਤਲੀ ਹੋ ਚੁੱਕੀ ਹੈ, ਯਾਨੀ ਕੱਚੀ ਹੋ ਚੁੱਕੀ ਹੈ। ਬਈ ਤੇਰੇ ਪਤਾ ਨਹੀਂ ਸੇਕ ਨੂੰ ਕਿਹੜਾ ਦੁਗਾੜਾ ਵੱਜ ਗਿਆ ਹੈ ਕਿ ਉਹ ਮੇਰੇ ਦੁੱਖਾਂ ਨੂੰ ਭੁੰਨ ਹੀ ਨਹੀਂ ਪਾ ਰਿਹਾ। ਕਿ ਹੇ ਭੱਠੀ ਵਾਲੀਏ, ਮੇਰੇ ਦੁੱਖਾਂ ਨੂੰ ਭੁੰਨ ਦੇ, ਮੈਂ ਤੈਨੂੰ ਇਹਦਾ ਭਾੜਾ ਦਵਾਂਗਾ। ਅੱਗੇ ਦੇਖੋ। ਲੱਭ ਕੁਐ ਚੁੰਗ ਮੇਰੀ ਮੈਨੂੰ ਪਹਿਲਾਂ ਤੋਰ ਨੀ, ਕੱਚੇ ਕੱਚੇ ਰੱਖ ਨਾ ਨੀ ਰਾੜ ਥੋੜ੍ਹੇ ਹੋਰ ਨੀ। ਲੱਭ ਕੁਐ ਚੁੰਗ ਮੇਰੀ ਮੈਨੂੰ ਪਹਿਲਾਂ ਤੋਰ ਨੀ, ਕੱਚੇ ਕੱਚੇ ਰੱਖ ਨਾ ਨੀ ਰਾੜ ਥੋੜ੍ਹੇ ਹੋਰ ਨੀ। ਓ ਕਰਾਂ ਮਿੰਨਤਾਂ ਮੁਕਾ ਦੇ ਨੀ ਪੁਆੜਾ ਕਰਾਂ ਮਿੰਨਤਾਂ ਮੁਕਾ ਦੇ ਨੀ ਪੁਆੜਾ, ਨੀ ਪੀੜਾਂ ਦਾ ਪਰਾਗਾ ਪੁੰਨ ਦੇ। ਭੱਠੀ ਵਾਲੀਏ, ਭੱਠੀ ਵਾਲੀਏ, ਉਹ ਤੈਨੂੰ ਦਿਆਂ ਹੰਝੂਆਂ ਦਾ ਪਾੜਾ, ਨੀ ਦੁੱਖਾਂ ਦਾ ਪਰਾਗਾ ਪੁੰਨ ਦੇ। ਭੱਠੀ ਵਾਲੀਏ, ਭੱਠੀ ਵਾਲੀਏ। ਕਵੀ ਇੱਥੇ ਕਹਿ ਰਿਹਾ ਕਿ ਲੱਪ ਕੁ ਹੈ, ਲੱਪ ਦਾ ਮਤਲਬ ਥੋੜ੍ਹੀ ਜਿਹੀ ਹੈ ਮੇਰੀ ਚੁੰਗ, ਜਿਹੜੀ ਮੈਂ ਚੁੰਗ ਲੈ ਕੇ ਆਇਆ, ਭਾਵ ਜਿਹੜੇ ਮੇਰੇ ਦੁੱਖਾਂ ਦਾ ਦਰਦ ਲੈ ਕੇ, ਦੁੱਖਾਂ ਨੂੰ ਲੈ ਕੇ ਆਇਆ, ਪੰਡ ਲੈ ਕੇ ਆਇਆ, ਉਹ ਥੋੜ੍ਹੀ ਜਿਹੀ ਹੈ। ਇਸ ਲਈ ਮੈਨੂੰ ਪਹਿਲੇ ਤੋਰ ਦੇ, ਮੈਨੂੰ ਜਲਦੀ ਜਲਦੀ ਪੁਣ ਦੇ। ਔਰ ਕੱਚੇ ਕੱਚੇ ਰੱਖ ਨਾ ਨੀ, ਕਿ ਮੇਰੇ ਦੁੱਖਾਂ ਨੂੰ ਜੋ ਤੂੰ ਭੁੰਨ ਰਹੀ ਹੈ, ਇਹਨਾਂ ਨੂੰ ਕੱਚਾ ਨਾ ਰੱਖ, ਇਹਨਾਂ ਨੂੰ ਢੰਗ ਨਾਲ ਰਾੜ। ਤੇਰੇ ਅੱਗੇ ਮੈਂ ਮਿੰਨਤਾਂ ਕਰਦਾ ਕਿ ਇਹ ਮੇਰੇ ਦੁੱਖਾਂ ਦਾ ਜਿਹੜਾ ਪੁਆੜਾ ਹੈ, ਇਹਨੂੰ ਖਤਮ ਕਰ ਦੇ, ਇਹਨੂੰ ਮੁਕਾ ਦੇ, ਇਹਨੂੰ ਜਲਦੀ ਜਲਦੀ ਭੁੰਨ ਦੇ। ਕਿ ਹੇ ਭੱਠੀ ਵਾਲੀਏ, ਮੈਂ ਤੈਨੂੰ ਇਹਦਾ ਪਾੜਾ ਦੇਵਾਂਗਾ। ਅੱਗੇ ਕਵੀ ਕਹਿੰਦਾ ਹੈ ਆਖਰੀ ਸਤਰਾਂ ਦੇ ਵਿੱਚ, ਸੋ ਗਈਆਂ ਹਵਾਵਾਂ ਰੋ ਰੋ ਕਰ ਵਿਰਲਾਪ ਨੀ, ਤਾਰਿਆਂ ਨੂੰ ਚੜ੍ਹ ਗਿਆ ਮੱਠਾ ਮੱਠਾ ਤਾਪ ਨੀ। ਸੋ ਗਈਆਂ ਹਵਾਵਾਂ ਰੋ ਰੋ ਕਰ ਵਿਰਲਾਪ ਨੀ, ਤਾਰਿਆਂ ਨੂੰ ਚੜ੍ਹ ਗਿਆ ਮੱਠਾ ਮੱਠਾ ਤਾਪ ਨੀ। ਉਹ ਜੰਝ ਸਾਵਾਂ ਦੀ ਦਾ ਰੁੱਸ ਗਿਆ ਲਾੜਾ, ਜੰਝ ਸਾਵਾਂ ਦੀ ਦਾ ਰੁੱਸ ਗਿਆ ਲਾੜਾ, ਨੀ ਪੀੜਾਂ ਦਾ ਪਰਾਗਾ ਪੁੰਨ ਦੇ। ਭੱਠੀ ਵਾਲੀਏ, ਭੱਠੀ ਵਾਲੀਏ, ਤੈਨੂੰ ਦਿਆਂ ਹੰਝੂਆਂ ਦਾ ਪਾੜਾ, ਨੀ ਦੁੱਖਾਂ ਦਾ ਪਰਾਗਾ ਪੁੰਨ ਦੇ। ਭੱਠੀ ਵਾਲੀਏ, ਓ ਭੱਠੀ ਵਾਲੀਏ, ਤੈਨੂੰ ਦਿਆਂ ਹੰਝੂਆਂ ਦਾ ਪਾੜਾ, ਨੀ ਦੁੱਖਾਂ ਦਾ ਪਰਾਗਾ ਪੁੰਨ ਦੇ, ਨੀ ਦੁੱਖਾਂ ਦਾ ਪਰਾਗਾ ਪੁੰਨ ਦੇ। ਭੱਠੀ ਵਾਲੀਏ। ਤੇ ਇਹਨਾਂ ਆਖਰੀ ਸਤਰਾਂ ਦੇ ਵਿੱਚ ਕਵੀ ਕਹਿੰਦਾ ਹੈ ਕਿ ਹਵਾਵਾਂ ਨੇ ਉਹ ਵੀ ਰੋ ਰੋ ਕੇ ਸੋ ਚੁੱਕੀਆਂ ਨੇ, ਭਾਵ ਰਾਤ ਜ਼ਿਆਦਾ ਹੋ ਚੁੱਕੀ ਹੈ, ਕਿ ਉਹ ਵੀ ਵਿਚਾਰੀਆਂ ਹਵਾਵਾਂ ਵਿਰਲਾਪ ਕਰ ਕਰਕੇ, ਚੀਕ ਚਿਲਾਟ ਕੇ ਸੋ ਚੁੱਕੀਆਂ ਨੇ। ਔਰ ਤਾਰਿਆਂ ਨੂੰ ਵੀ ਮੱਠਾ ਮੱਠਾ ਤਾਪ ਹੈ, ਜੋ ਰੋਸ਼ਨੀ ਹੈ, ਉਹ ਚੜ੍ਹ ਚੁੱਕੀ ਹੈ, ਜੋ ਇਹ ਦਰਸਾਉਂਦੀ ਹੈ ਕਿ ਰਾਤ ਗਹਿਰੀ ਹੋਣ ਵਾਲੀ ਹੈ। ਜੰਝ ਸਾਵਾਂ ਦੀ ਦਾ ਰੁੱਸ ਗਿਆ ਲਾੜਾ, ਕਿ ਜੋ ਮੇਰੇ ਜੰਝ ਹੈ, ਮੇਰੇ ਸਾਹ ਨੇ, ਇਹਨਾਂ ਦਾ ਜੋ ਮੇਰੇ ਸਾਵਾਂ ਦੀ ਬਾਰਾਤ ਹੈ, ਇਹਦਾ ਲਾੜਾ ਹੈ ਜੋ, ਉਹ ਵੀ ਰੁੱਸ ਚੁੱਕਿਆ ਹੈ। ਲਾੜਾ ਯਾਨੀ ਕਿ ਦੂਲ੍ਹਾ।
ਕਿਉਂਕਿ ਮੇਰੇ ਜੋ ਸਾਹ ਨੇ ਉਹ ਥੋੜ੍ਹੇ ਹੀ ਰਹੇ ਨੇ, ਇਸ ਲਈ ਪੀੜਾਂ ਦਾ ਪਰਾਗਾ ਤੂੰ ਭੁੰਨ ਦੇ। ਹੇ ਭੱਠੀ ਵਾਲੀਏ, ਮੈਂ ਤੈਨੂੰ ਹੰਝੂਆਂ ਦਾ ਭਾੜਾ ਜ਼ਰੂਰ ਦੇਵਾਂਗਾ। ਅਗਲੀ ਵਾਰ ਫਿਰ ਮਿਲਾਂਗੇ ਸੁਰਜੀਤ ਪਾਤਰ ਰਚਨਾ ਦੇ ਵਿੱਚ। ਤਾਂ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।